ਦੇ ਲਾ ਬਾਈ ਇੱਕ ਗੱਲ ਆ, ਬਾਈਆਂ ਨੇ ਸਸਰਾ ਲਾਤਾ, ਸੱਦੇ ਹੋਏ ਆ ਬਾਈ ਹੈ, ਗੋਰੇ ਕਾਲੇ ਹਾਲੀਵੁੱਡ ਵਾਲੇ ਆ, ਉਹ ਗੱਲ ਆ ਸਾਰੇ। ਸਰਾ ਲੱਗੂ ਚਾਰ ਲੱਖ ਦੋ ਲੱਖ।
ਪੂਰਾ। ਚਾਰ ਦੋ ਇਕਵੰਜਾ ਇਕਵੰਜਾ ਹਜ਼ਾਰ ਬੈਸਟਾਂ ਨੂੰ ਮੋਟਰਸਾਈਕਲ ਤੋਂ ਵੀ ਉੱਤੇ ਥੋੜਾ ਜਿਹਾ।
ਆਏ ਸਰਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦਰਸ਼ਕ ਵੀਰ, ਅੱਜ ਖੜੇ ਆਪਾਂ ਚੱਕਰ ਪਿੰਡ, ਜਿਹੜੀ ਲੁਧਿਆਣੇ ਦੀ ਧਰਤੀ, ਫੁੱਟਬਾਲ ਦਾ ਮਹਾਕੁੰਭ ਆ ਜੀ। ਅੱਜ ਹੈਗਾ ਦੂਜਾ ਦਿਨ ਤੇ ਅੱਜ ਕੁਆਟਰ ਹੋਣਗੇ ਮੈਚ। ਤੇ ਦੇਖੋ ਗਰਾਊਂਡ ਕਿੰਨਾ ਸੋਹਣਾ ਤਿਆਰ ਕੀਤਾ, ਪੂਰਾ ਘੈਂਟ ਗਰਾਊਂਡ ਆ ਬਾਈ। ਤੇ ਇੱਧਰ ਸਟੇਜ ਵੀ ਘੈਂਟ ਲਾਈ ਪਈ ਆ ਬਾਈ। ਤਾਂ ਸਟੇਜ ਆ ਬਾਈ, ਤੁਹਾਨੂੰ ਕੱਪ ਵੀ ਦਿਖਾਉਣੇ ਆ। ਦੇਖੋ ਕੱਪ ਕਿੱਦੇ ਘੈਂਟ ਬਾਈ, ਪੂਰਾ ਸਰਾ ਕੰਮ ਆ ਬਾਈ, ਐਂਡ ਲੱਗਾ।
Okay.
Country
Kenya. Kenya?
Kenya, okay.
Come, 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 come. Arab, French, French, five, five,
ਠੀਕ ਹੈ।
Mohammed Salim.
ਦੀ ਖੇਡ ਦੇ ਵਿੱਚ ਇੱਕ ਸ਼ਾਨਦਾਰ ਗੋਲ ਕਰ ਗਿਆ ਮੇਰੇ ਵੀਰ।
ਲਓ ਜੀ, ਕੁਆਟਰ ਚੱਲਦਾ, ਦੂਜਾ ਕੁਆਟਰ ਚੱਲਦਾ, ਝੰਡੂ ਕੇ ਤੇ ਜਗਰਾਵਾਂ।
ਜਦੋਂ ਸਟੇਜ ਤੇ ਜਿੰਨੇ ਵਿਰਾਜਮਾਨ ਆ ਸੰਗਤਾਂ ਦਾ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਆ। ਆਪਣੇ ਬਿਜੀ ਸ਼ਡਿਊਲ ਵਿੱਚ ਕੁਝ ਕੁ ਸਮਾਂ ਕਿੰਨੇ ਚ ਕੱਢਿਆ ਭਰਾਵਾਂ ਦੇ ਵੱਡੇ ਖੇਡ ਮੇਲੇ ਤੇ, ਸੋ ਬਹੁਤ ਵੱਡਾ ਧੰਨਵਾਦ ਆ ਸਾਡੇ ਸਾਰੇ
ਪਾਤਰ ਬਾਈ ਕਿਵੇਂ ਆ? ਸਤਿ ਸ੍ਰੀ ਅਕਾਲ ਬਾਈ। ਚੱਲੀ ਜਾਂਦਾ ਕੰਮ ਵਧੀਆ?
ਪੂਰਾ ਪਟਾਕੇ ਵਾਲੇ
ਵੱਡੇ ਵੀਰਾਂ ਦਾ ਮੇਰੇ ਵੀਰ।
ਇਹ ਸਾਡਾ ਵੀਰ ਪਟਾਕੇ ਪੈਂਦੇ ਪੂਰੇ ਵਾਕਿਆ।
ਮੈਚ ਟਾਈਮ ਬਹੁਤ ਆਇਆ, ਚਾਲੀ ਚਾਲੀ ਦਾ ਟਾਈਮ ਬਹੁਤ
ਬਹੁਤ ਟਾਈਮ ਤਾਂ ਨਾ ਪਾਤਰ ਬਾਈ।
ਜਿੰਨੇ ਮਰਜ਼ੀ ਗੋਲ ਹੋਣ ਲੈਣ ਦੇ ਚਾਂਸ ਹੈਗੇ।
ਬਾਈ ਕਹਿੰਦਾ ਵੀ ਜਿਵੇਂ ਮਰਜੀ ਪੰਜ ਹੋ ਜਾਣ, ਜੇ ਚੰਗੀ ਟੀਮ ਲਾ ਵੀ ਸਕਦੀ ਆ।
ਲਾ ਹੀ ਸਕਦੇ ਹੁਣ ਜਿੱਤ ਵਾਲੇ ਮੈਚ ਦੱਸ ਨਹੀਂ ਲਾ ਸਕਦੇ।
ਹਾਂ, ਸਹੀ ਗੱਲ, ਸਹੀ ਗੱਲ। ਹੋ ਠੀਕ ਆ ਬਾਈ ਪਾਤਰ ਬਾਈ?
ਵਧੀਆ ਵੀਰੇ ਵਧੀਆ, ਤੁਸੀਂ ਦੱਸੋ।
ਪਾਤਰ ਦੇ ਪਿੰਡ ਵੀ ਟੂਰਨਾਮੈਂਟ ਆ ਨਾ ਬਾਈ ਸਰਾ।
ਪਟਾਕੇ ਪੈਣੇ ਪੂਰੇ ਤੀਆਂ ਨੂੰ ਲੰਘਣੇ ਦਿਨ ਤਿੰਨੇ ਚਾਰੇ।
ਹਾਂ, ਬਾਈ ਕਹਿੰਦਾ ਪਟਾਕੇ ਪੈਣਗੇ ਤੇ।
ਫੇਸਬੁੱਕ ਪੇਜ ਚੈੱਕ ਕਰੋ, ਜਿਹੜੀ ਜਿਹੜੀ ਟੀਮ ਐਂਟਰ ਆ ਉਹਦੀ ਵੀ ਪੈਂਦੀ ਆ ਪੋਸਟ।
ਆਏ ਠੀਕ ਆ। ਕਿਹੜਾ ਪੇਜ ਆ?
ਕੋਕਰੀ ਐਫ ਸੀ।
ਕੋਕਰੀ ਐਫ ਸੀ ਦੇ ਬਾਈ, ਚੈੱਕ ਕਰ ਸਕਦੇ ਤੁਸੀਂ।
ਹਾਂ, ਕੱਲੀ ਕੱਲੀ ਟੀਮ ਦੀ ਪੋਸਟ ਪਾਈ ਹੋਈ ਆ ਜਿਹੜੀ ਜਿਹੜੀ ਐਂਟਰ ਹੋਣੀ ਆ।
ਓਕੇ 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 ਦਸ ਹੋ ਗਈਆਂ, ਦੋ ਰਹਿ ਗਈਆਂ।
ਦਸ ਹੋ ਗਈਆਂ, ਦੋ ਰਹਿ ਗਈਆਂ। ਹਾਂ, ਪੂਰਾ।
ਸਰਾ ਲੱਗੂ ਚਾਰ ਲੱਖ ਦੋ ਲੱਖ।
ਚਾਰ ਦੋ ਇਕਵੰਜਾ ਇਕਵੰਜਾ ਹਜ਼ਾਰ ਬੈਸਟ।
ਸਰਾ ਲੱਗੂ ਚਾਰ ਲੱਖ ਦੋ ਲੱਖ।
ਪੂਰਾ। ਚਾਰ ਦੋ ਇਕਵੰਜਾ ਇਕਵੰਜਾ ਹਜ਼ਾਰ ਬੈਸਟਾਂ ਨੂੰ।
ਦੇ ਲਾ ਬਾਈ ਇੱਕ ਗੱਲ ਆ, ਬਾਈਆਂ ਨੇ ਸਸਰਾ ਲਾਤਾ, ਸੱਦੇ ਹੋਏ ਆ ਬਾਈ ਹੈ, ਗੋਰੇ ਕਾਲੇ ਹਾਲੀਵੁੱਡ ਵਾਲੇ ਆ, ਉਹ ਗੱਲ ਆ। ਸਾਰੇ ਹੀ ਸੱਦ ਲਏ ਬਾਈਆਂ ਨੇ। ਠੀਕ ਆ ਬਾਈ, ਕਿਵੇਂ ਹੋ? ਠੀਕ ਠਾਕ? ਵਧੀਆ ਚੱਲੀ ਜਾਂਦਾ ਟੂਰਨਾਮੈਂਟ?
ਵਧੀਆ ਚੱਲੀ।
ਨਜ਼ਾਰੇ ਆ। ਜਗਰਾਉਂ ਨੂੰ ਸਪੋਰਟ ਕਰਨਾ ਹੈ? ਕਿਵੇਂ?
ਸਪੋਰਟ ਤਾਂ ਕਰਨਾ ਹੀ ਹੈ।
ਠੀਕ ਆ। ਕਿਵੇਂ ਆ ਵੀਰੇ? ਠੀਕ ਆ, ਸੈੱਟ ਆ?
ਓਕੇ ਵੀਰੇ, ਸੱਤ ਵੀਰੇ।
How are you brother?
Good bro.
ਜਿਹੜੀ ਪਵੀ ਦੀ ਕਰਵਾ ਦੀ ਉਧਰ ਖਿਡਾਰੀ ਥੋੜੀ ਸੱਟ ਮਹਿਸੂਸ ਕਰ ਰਿਹਾ।
ਇਹ ਇੱਕ ਰਿਪਲੇਸਮੈਂਟ ਹੋਊਗਾ, ਖੇਡੂਗਾ?
ਵਾਹਿਗੁਰੂ ਮਿਹਰ ਕਰੇ ਕਿਸੇ ਵੀ ਖਿਡਾਰੀ ਦੇ।
ਕੋਚ ਯਾਰ coach. Okay okay, thank you, thank you brother, thank you.
ਹੋਰ ਸਿਰੇ ਕਿਵੇਂ ਬਾਈ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਠਾਕ ਚੱਲੀ ਜਾਂਦਾ ਵਧੀਆ ਟੂਰਨਾਮੈਂਟ?
ਹਾਂਜੀ, ਬਹੁਤ ਵਧੀਆ, ਬੈਸਟ ਹੈ, ਸ਼ੁਕਰ ਆ ਮਾਲਕ ਦਾ, ਵਧੀਆ ਮਾਲਕ ਦੀ ਕਿਰਪਾ ਰਹਿ ਗਈ। ਇਸ ਤੋਂ ਵਧੀਆ ਜਮੀਲ ਖਾਨ ਮਲੇਰਕੋਟਲਾ, ਮਲੇਰਕੋਟਲਾ ਆਂਡੂ ਪਿੰਡ ਬਹੁਤ ਪੁਰਾਣਾ ਸੰਬੰਧ
ਇਹ ਆ ਮੁਹੰਮਦ, ਹਾਂ, ਮੁਹੰਮਦ ਜਮੀਲ ਖਾਨ ਮਲੇਰਕੋਟਲਾ ਤੇ ਇਹ ਸ਼ੇਰਾ ਆਂਡਲੂ ਪਿੰਡ ਵਾਲਾ ਬਾਈ। ਹਾਂ, ਤੇ ਸ਼ੇਰੇ ਵੀ ਦਸ਼ਮੇਸ਼ ਅਕੈਡਮੀ ਵੀ ਚਲਾਉਣਾ ਨਾ ਬਾਈ?
ਹਾਂਜੀ ਹਾਂਜੀ ਬਾਈ ਜੀ, ਆਪਣੇ ਕੋਲ ਦਸ਼ਮੇਸ਼ ਫੁੱਟਬਾਲ ਅਕੈਡਮੀ ਆਂਡਲੂ ਆ, ਉਹਦੇ ਵਿੱਚ ਸੌ ਤੋਂ ਪਲੱਸ ਬੱਚਾ ਖੇਡਦਾ।
ਹਾਂਜੀ, ਠੀਕ ਆ
ਉੜੀਸਾ ਵਿੱਚ, ਆਲ ਇੰਡੀਆ, ਆਲ ਇੰਡੀਆ।
ਸਰ, ਆਲ ਇੰਡੀਆ ਜੀ ਫਿਰ। ਠੀਕ ਆ, ਦੂਰ ਦੂਰ ਤੱਕ ਜਾਏ ਫਿਰ ਰੈਫਰੀ ਕਰਦੇ ਹੈ।
ਸ਼ੁਕਰ ਹੈ ਮਾਲਕ ਦਾ, ਬਹੁਤ ਸ਼ੁਕਰ ਹੈ, ਸ਼ੁਕਰ ਹੈ ਮਾਲਕ। ਹਾਂਜੀ ਹਾਂਜੀ ਹਾਂਜੀ, ਸ਼ੁਕਰ ਹੈ ਮਾਲਕ, ਧੰਨਵਾਦ ਬਹੁਤ ਬਹੁਤ ਮਾਲਕ, ਤੇਰੀ ਵੀ ਧੰਨਵਾਦ ਖਾਸ ਕਰਕੇ।
ਇਹ ਕੋਚ ਸਾਹਿਬ ਕਹਿੰਦੀ ਦੁਨੀਆ ਇਹਨਾਂ ਨੂੰ। ਨਹੀਂ, ਧੰਨਵਾਦ।
ਹਕੀਕਤ ਗੱਲ ਹੈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ।
ਨਹੀਂ,
ਮਾਲਕ ਤੁਹਾਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਤੁਹਾਡੀ ਆਵਾਜ਼ ਨੂੰ ਹੀ ਕਾਇਮ ਰੱਖੇ। ਮੈਂ ਦੁਆ ਕਰਦਾ, ਅਰਦਾਸ ਕਰਦਾ, ਬਹੁਤ ਸ਼ੁਕਰ ਹੈ ਮਾਲਕ ਦਾ।
ਹਾਂ, ਧੰਨਵਾਦ ਬਾਈ ਤੁਹਾਡਾ, ਮਿਹਰਬਾਨੀ ਬਾਈ ਜੀ।
ਜੇ ਨਹੀਂ ਵੀ ਮਿਲਦੇ ਤਾਂ ਕਮ ਸੇ ਕਮ ਤੁਹਾਡੀ ਆਵਾਜ਼ ਤਾਂ ਬਹੁਤ ਮਿਲਦੀ ਹੈ ਸਾਨੂੰ।
ਹਾਂ, ਬਿਲਕੁਲ ਜੀ, ਇਹ ਗੱਲ ਕੀ।
ਸ਼ੁਕਰੀਆ, thank you, ਧੰਨਵਾਦ ਸਾਨੂੰ ਸੱਚੇ ਪਾਤਸ਼ਾਹ
ਧੰਨਵਾਦ ਸ਼ੇਰੇ ਬਾਈ।
ਧੰਨਵਾਦ ਤੇਰਾ ਵੀ ਅਰਮਾਨ ਵੀਰੇ।
ਤੇਰਾ ਵੀ।
ਤੇ ਲਓ ਜੀ, ਆ ਬੈਨਰ ਲੱਗਿਆ ਪਿੰਡ ਦਾ, ਸਹਿਯੋਗ ਬਹੁਤ ਵੱਡਾ ਵੀਰਾਂ ਦਾ। ਇਧਰਲੇ ਪਾਸੇ ਲੰਗਰ ਦੇ ਪ੍ਰਬੰਧ ਆ, ਚਾਹ ਦੇ ਪ੍ਰਬੰਧ ਆ। ਕਿਵੇਂ ਬਾਈ? ਇਧਰਲੇ ਚਾਹ ਦੇ ਪ੍ਰਬੰਧ ਆ ਤੇ ਲੰਗਰ ਦੇ ਪ੍ਰਬੰਧ ਆ ਬਾਈ। ਬਾਈ ਕਿਵੇਂ ਆ, ਠੀਕ ਆ? ਕੁਆਟਰ ਦਾ
ਅੰਕਲ ਜੀ ਥੋੜਾ ਖੋਲੋ ਜੀ।
ਉਧਰ ਕਹਿੰਦੇ ਕੁਆਟਰ ਦਾ ਪ੍ਰਾਈਜ਼ ਤਾਂ ਇਧਰਲੇ ਪਾਸੇ ਅਜੀਤਵਾਲ ਦੀ ਟੀਮ ਨੂੰ ਲੱਖੇ ਵਰਗੇ ਭਰਾ ਸਾਡੇ ਕਹਿੰਦੇ ਲੱਭੇ ਹੋਣੀ ਹੈ, ਗਗਨੇ ਹੋਣੀ ਭਰਾ ਸਾਡੇ, ਜਿਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਮੇਰੇ ਵੀਰੋ। ਹੋ ਜਾਓ, ਹੋ ਜਾਓ ਨਾ।
ਲਾ ਮਾਨ ਸਨਮਾਨ ਆ ਜੀ ਜਿਹੜੇ ਕੀਤੇ ਜਾ ਰਹੇ ਨੇ ਸਮੂਹ ਨਗਰ ਦੇ ਸਮੂਹ ਐਨ ਆਰ ਆਈ ਭਰਾਵਾਂ ਦੇ ਵੱਡੇ ਸਹਿਯੋਗ ਦੇ ਨਾਲ ਅੱਜ ਗਗਨਾ ਵੱਡਾ ਵੀਰ ਜਿੱਤ ਵਾਲੀ ਦੇ ਜਿਹੜੇ ਲਾਉਣ ਵਾਲੀ ਇਹ ਜਵਾਨੀ ਹੈ, ਬੱਚਿਆਂ ਨੇ ਜਿਹੜੇ ਆਉਣ ਵਾਲੇ ਸਮਿਆਂ ਦੇ ਵਿੱਚ ਬੱਲੇ ਬੱਲੇ ਕਰਵਾਉਣੀਆਂ। ਲਓ ਮੁੰਡੇ ਆ ਗਏ ਕਹਿੰਦੇ। ਲਓ ਉਧਰ ਜੇਕਰ ਗੱਲ ਕਰੀਏ ਆਪਾਂ ਕਾਲੀਆਂ ਨਿੱਕਰਾਂ ਦੇ ਵਿੱਚ ਮੁੰਡੇ ਚੜਿੱਕ ਪਿੰਡ ਵਾਲੇ ਆ ਗਏ ਆ, ਤਾਂ ਦੂਜੇ ਪਾਸੇ ਜੇਕਰ ਗੱਲ ਕਰੀਏ ਮੁੰਡੇ ਨੀਲੀਆਂ ਨਿੱਕਰਾਂ ਦੇ ਵਿੱਚ ਔਰੇਂਜ ਜਰਸੀ ਦੇ ਵਿੱਚ ਆ, ਠੀਕਰੀ ਵਾਲਾ ਆ ਗਿਆ ਮੇਰੇ ਵੀਰੋ।
ਵਾਹ ਵਾਹ ਤੇਰੇ, ਆ ਵਾਹ ਤੇਰੇ ਸਿਰੇ ਉੱਤੇ ਲੰਘਣ ਫਲਾਈ ਕਰਕੇ।
ਓਏ ਹੋਏ, ਰੁਕ ਚੱਲੀ ਸੀ ਓਏ।
ਲਓ ਚੱਲਦੇ ਮੈਚ ਦੀ ਜੇਤੂ ਟੀਮ ਆ ਕਹਿੰਦੇ ਚੜਿੱਕ ਦੀ ਟੀਮ ਜਿਹੜੀ ਬਾਜੀ ਮਾਰ ਗਿਆ।
ਚੜਿੱਕ।
ਉਹ ਕੱਲ ਕਹਿੰਦੇ ਫਾਈਨਲ ਡੇ ਖੇਡਿਆ ਜਾਣਾ, ਕਿਹੜੀ ਭਾਗ ਵਾਲੀ ਕਰਮ ਵਾਲੀ ਟੀਮ ਆ ਕਹਿੰਦੇ ਫਸਟ ਜਾਂ ਸੈਕਿੰਡ ਹੋ ਗਿਆ। ਇਹਨ ਕਹਿੰਦੇ ਸ਼ਾਮਾਂ ਨੂੰ ਫੈਸਲੇ ਹੋਣੇ ਆ ਕਿ ਕਿਹੜੀ ਭਾਗ ਵਾਲੀ ਕਰਮ ਵਾਲੀ ਟੀਮ ਆ ਕਹਿੰਦੇ ਚੱਕਰ ਦਾ ਖੇਡ ਮੇਲਾ ਜਿੱਤਦੀ ਹੈ ਤੇ ਫੈਸਲੇ ਜਿਹੜੇ ਆ ਇਹ ਸ਼ਾਮਾਂ ਨੂੰ ਹੋਣੀ ਆ। ਲਓ ਭਰਾਵਾਂ ਦਾ ਖੇਡ ਮੇਲਾ ਬਹੁਤ ਵੱਡਾ ਕਹਿੰਦੇ ਸਮੂਹ ਨਗਰ ਤੇ ਸਮੂਹ ਐਨ ਆਰ ਆਈ ਭਰਾਵਾਂ ਦੇ ਵੱਡੇ ਸਹਿਯੋਗ ਦੇ ਨਾਲ ਇੱਕ ਵਧੀਆ ਉਪਰਾਲਾ ਕਰਵਾਇਆ, ਨਸ਼ੇ ਨੂੰ ਠੱਲ ਪਾਉਣ ਵਾਲੀ ਗੱਲ ਕੀਤੀ ਆ। ਆਪਾਂ ਵੇਖਦੇ ਹਾਂ ਵੀ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਆ ਬਿਲਕੁਲ ਆਮ ਵਾਲੀ ਗੱਲ ਹੋ ਗਈ ਆ, ਪਰ ਸਾਡੇ ਚੱਕਰ ਵਾਲੇ ਭਰਾਵਾਂ ਨੇ ਆਉਣ ਵਾਲੀ ਪਨੀਰੀ ਨੂੰ ਇੱਕ ਵਧੀਆ ਸੁਨੇਹਾ ਦਿੱਤਾ ਮੇਰੇ ਵੀਰੋ ਵੀ ਇਹ ਜਵਾਨੀ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਾ ਕੇ ਵੱਖੋ ਵੱਖਰੇ ਮਹਿਕਮੇ ਦੇ ਵਿੱਚ, ਵੱਖੋ ਵੱਖਰੇ ਕਲੱਬਾਂ ਦੇ ਵਿੱਚ, ਵੱਖੋ ਵੱਖਰੀ ਅਕੈਡਮੀਆਂ ਦੇ ਵਿੱਚ ਜਾ ਕੇ ਆਪਣੇ ਪਿੰਡ ਦਾ, ਆਪਣੇ ਮਾਪਿਆਂ ਦਾ, ਕਹਿੰਦੇ ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨਾ ਕਹਿੰਦੇ। ਸੋ ਖਿਡਾਰੀ ਵੀਰਾਂ ਦੇ ਨਾਲ ਜਿਹੜੀ ਜਾਣ ਪਹਿਚਾਣ ਕਰਦੇ ਹੋਏ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ।